ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ NGO। ਸੋ Fikarmand media ਦੀ ਸਮੁੱਚੀ ਟੀਮ ਹੈ ਜਿਹੜੀ ਅੱਜ ਪਹੁੰਚੀ ਹੈ ਪਿੰਡ ਪੱਤੋ ਹੀਰਾ ਸਿੰਘ ਵਿਖੇ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਸੇਵਕ ਸਿੰਘ ਜੀ ਪ੍ਰਿੰਸੀਪਲ ਸਾਹਿਬਾਨ। ਸੋ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਬਤੌਰ ਪ੍ਰਿੰਸੀਪਲ ਸੇਵਾਵਾਂ ਨਿਭਾ ਰਹੇ ਨੇ। ਸੋ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਜਿਹੜਾ 100 ਸਾਲ ਆ, ਜਿਹੜੇ 100 ਵਰ੍ਹਾ ਜਿਹੜਾ ਪੂਰਾ ਕਰ ਚੁੱਕਿਆ। ਸੋ 100 ਵਰ੍ਹਾ ਪੂਰਾ ਕਰਨ ਦੇ ਬਾਵਜੂਦ ਸਾਡੇ ਪਿੰਡ ਦੇ ਸਤਿਕਾਰਯੋਗ ਮੋਹਤਬਰ ਆਗੂ ਸਾਹਿਬਾਨ ਤੇ ਹੋਰ ਜਿਹੜੇ ਲੋਕ ਨੇ, ਉਹਨਾਂ ਨੇ 100 ਸਾਲਾ ਮਨਾਉਣ ਪ੍ਰਤੀ ਇੱਕ ਵਿਚਾਰ ਕੀਤਾ ਹੈ ਕਿ ਸੀਨੀਅਰ ਸੈਕੰਡਰੀ ਸਕੂਲ ਦਾ ਜਿਹੜਾ 100ਵਾਂ ਵਰ੍ਹਾ ਜਿਹੜਾ ਪੂਰਾ ਹੋ ਚੁੱਕਾ ਤੇ ਕੋਈ ਇਸੇ ਤਰ੍ਹਾਂ ਦਾ ਕੀ ਫੰਕਸ਼ਨ ਕਰ ਰਹੇ ਨੇ, ਕੀ ਗੱਲਬਾਤ ਕਰ ਰਹੇ ਨੇ। ਸੋ ਸਰਦਾਰ ਗੁਰਸੇਵਕ ਸਿੰਘ ਜੀ ਪ੍ਰਿੰਸੀਪਲ ਸਾਹਿਬਾਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਰੂਪਰੇਖਾ ਤਿਆਰ ਕੀਤੀ। ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਤਾਂ Fikarmand media ਤੁਹਾਡਾ ਧੰਨਵਾਦ ਹੈ ਕੋਟਨ ਕੋਟ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਹੈ।
Thank you.
ਹਾਂਜੀ ਸਰ ਜੀ, ਜਿਹੜਾ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਹੈ, ਤੁਸੀਂ ਉੱਥੇ ਬਤੌਰ ਸੇਵਾਵਾਂ ਨਿਭਾ ਰਹੇ ਹੋ ਪ੍ਰਿੰਸੀਪਲ ਸਾਹਿਬਾਨ ਤੇ ਜਿਹੜਾ 100 ਸਾਲ ਪੂਰਾ ਹੋ ਚੁੱਕਿਆ ਹੈ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਦਾ, ਇਹਦੇ ਬਾਰੇ ਕੀ ਰੂਪਰੇਖਾ ਕੀ ਤਿਆਰ ਕਰੋ, ਕੀ ਇਹਦੇ ਬਾਰੇ ਜਾਣਕਾਰੀ ਦਿਓ ਸਰ।
ਜੀ। ਹਾਂਜੀ, ਸਭ ਤੋਂ ਪਹਿਲਾਂ Fikarmand media ਦੀ ਸਮੁੱਚੀ ਟੀਮ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਆਪਣੇ ਚੈਨਲ ਦੇ ਉੱਪਰ ਬੋਲਣ ਦਾ ਮੌਕਾ ਦਿੱਤਾ।
ਜੀ।
ਜਿਹੜਾ ਸਕੂਲ ਰਿਕਾਰਡ ਆ, ਜਿਹੜਾ ਸਾਨੂੰ ਪਿਛਲਾ ਸਕੂਲ ਰਿਕਾਰਡ ਮਿਲਿਆ, ਉਹਦੇ ਵਿੱਚ ਜਿਹੜਾ ਪਹਿਲਾ ਦਾਖਲਾ ਹੋਇਆ ਇਸ ਸਕੂਲ ਦੇ ਵਿੱਚ, ਉਹ 22 ਅਪ੍ਰੈਲ 1924 ਨੂੰ ਹੋਇਆ।
ਜੀ। ਜੀ।
ਉਹਦੇ ਮੁਤਾਬਕ ਹੀ ਅਸੀਂ ਇਹ ਡਿਸਾਈਡ ਕੀਤਾ ਵੀ 1924 ਦੇ ਵਿੱਚ ਸ਼ੁਰੂ ਹੋਇਆ ਤੇ ਹੁਣ 2024 ਹੈਗਾ, ਵੀ ਇਹ ਸਕੂਲ ਆਪਣੇ 100 ਵਰ੍ਹੇ ਪੂਰੇ ਕਰ ਚੁੱਕਿਆ।
ਜੀ।
ਤੇ ਜੇਕਰ ਆਪਾਂ ਸਕੂਲ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਇਹ ਜਿਹੜਾ ਸਕੂਲ ਆ 1924 ਦੇ ਵਿੱਚ ਜਿਹੜਾ ਆਪਣਾ ਨੀਂਹ ਪੱਥਰ ਰੱਖਿਆ ਹੋਇਆ ਸਕੂਲ ਦੇ ਵਿੱਚ, ਉਹਦੇ ਅਨੁਸਾਰ ਜਿਹੜੇ ਇਹ ਦੋ ਕਮਰੇ ਬਣੇ ਸੀਗੇ, ਜਿਹੜੇ ਕਿ ਸਰਦਾਰ ਬਹਾਦਰ ਵਿਸ਼ਨ ਸਿੰਘ ਜੀ, ਜਿਹੜੇ ਕਿ ਉਸ ਸਮੇਂ IES ਸੀਗੇ ਜਲੰਧਰ ਡਿਵੀਜ਼ਨ ਦੇ, ਤਾਂ ਉਹਨਾਂ ਨੇ ਇਹ ਸਰਕਾਰ ਵੱਲੋਂ ਜਿਹੜੀ ਇਹ ਕੋਸ਼ਿਸ਼ ਕਰਨ ਤੇ ਤੇ ਲੋਕਾਂ ਦੇ ਸਹਿਯੋਗ ਨਾਲ 5000 ਰੁਪਏ ਦੀ ਰਾਸ਼ੀ ਨਾਲ ਦੋ ਕਮਰੇ ਬਣਾ ਕੇ ਤੇ ਉਸ ਨੂੰ ਇੱਕ ਹਾਈ ਸਕੂਲ ਦੇ ਤੌਰ ਤੇ ਸਰਕਾਰ ਦੀ ਮਾਨਤਾ ਦਵਾਈ ਸੀ ਕਿ government school, government high school ਦੇ ਤੌਰ ਤੇ ਸ਼ੁਰੂ ਹੋਇਆ ਸੀਗਾ।
ਜੀ। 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 ਜੀ।
ਔਰ ਇਸ ਤੋਂ ਬਾਅਦ ਜਿਹੜਾ ਇਹ ਸਕੂਲ ਆ ਲੰਮੀਆਂ ਪਲਾਂਘਾਂ ਪੱਟਦਾ ਹੋਇਆ 100 ਵਰ੍ਹੇ ਪੂਰੇ ਕਰ ਚੁੱਕਿਆ।
ਜੀ।
ਔਰ ਉਹਦੇ ਵਿੱਚ ਇਹਨਾਂ 100 ਸਾਲਾਂ ਦੇ ਦਰਮਿਆਨ ਇੱਥੇ ਬਹੁਤ ਹੀ ਜਿਹੜੇ ਮਹਾਨ ਸ਼ਖਸੀਅਤਾਂ ਜਿਹੜੀਆਂ ਆਪਣੇ ਇਸ ਸਕੂਲ ਨੇ ਪੈਦਾ ਕੀਤੀਆਂ, ਜਿਹਦੇ ਵਿੱਚ ਜੇਕਰ ਮੈਂ ਨਾਮ ਲਵਾਂ ਜਥੇਦਾਰ ਸਰਦਾਰ ਤੋਤਾ ਸਿੰਘ ਜੀ, ਉਹਨਾਂ ਨੇ ਸਕੂਲਿੰਗ ਜਿਹੜੀ ਆਪਣੀ ਇਸ ਸਕੂਲ ਤੋਂ ਕੰਪਲੀਟ ਕੀਤੀ ਆ, ਜਿਹੜੇ ਕਿ ਪੰਜਾਬ ਦੇ ਐਕਸ ਐਜੂਕੇਸ਼ਨ ਮਿਨਿਸਟਰ ਤੇ ਐਕਸ ਐਗਰੀਕਲਚਰ ਮਿਨਿਸਟਰ ਰਹੇ। ਇਸ ਤੋਂ ਇਲਾਵਾ ਜੇ ਮੈਂ ਇੱਕ ਗੱਲ ਕਰਾਂ ਡਾਕਟਰ ਪੌਲ ਸਿੰਘ ਸਿੱਧੂ, ਜਿਹੜੇ ਕਿ ਆਪਣੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਡੀਨ ਵੀ ਰਹੇ ਨੇ ਔਰ ਉਹਨਾਂ ਨੇ ਵਰਲਡ ਬੈਂਕ ਦੇ ਵਿੱਚ ਇੱਕ ਐਗਰੀਕਲਚਰ ਐਡਵਾਈਜ਼ਰ ਦੇ ਤੌਰ ਤੇ ਵੀ ਕੰਮ ਕੀਤਾ।
ਜੀ।
ਔਰ ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਡਾਕਟਰ NS ਮੱਲੀ, ਜਿਹੜੇ ਕਿ ਵਾਈਸ ਚਾਂਸਲਰ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਦੇ ਵਾਈਸ ਚਾਂਸਲਰ।
ਜੀ।
ਇਸ ਤੋਂ ਇਲਾਵਾ ਜੇਕਰ ਮੈਂ ਗੱਲ ਕਰਾਂ ਡਾਕਟਰ ਅਮਰ ਸਿੰਘ ਧਾਲੀਵਾਲ, ਉਹਨਾਂ ਨੇ ਇਸ ਸਕੂਲ ਤੋਂ ਹੀ ਸਕੂਲਿੰਗ ਕੰਪਲੀਟ ਕੀਤੀ ਹੈ।
ਜੀ।
ਔਰ ਇਸ ਸਕੂਲ ਦੇ ਵਿੱਚ ਪੜ੍ਹਾਇਆ ਵੀ ਹੈ ਔਰ ਇਸ ਤੋਂ ਬਾਅਦ ਉਹ ਰਜਿਸਟਰਾਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਰਹੇ, ਰਜਿਸਟਰਾਰ ਦੀ ਪੋਸਟ ਠੀਕ ਹੈ।
ਜੀ।
ਇਸ ਤੋਂ ਇਲਾਵਾ ਨਾਮ ਤਾਂ ਬਹੁਤ ਨੇ, ਆਪਣਾ ਸਰਦਾਰ ਦਰਸ਼ਨ ਸਿੰਘ ਬਰਾੜ ਜਿਹੜੇ ਆਪਣੇ MLA ਰਹੇ ਨੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਨਾਮ ਨੇ ਜਿਹੜੇ ਮੈਂ ਵੀ ਇੱਥੇ ਸ਼ਬਦਾਂ ਦੇ ਵਿੱਚ, ਕਿਉਂਕਿ ਲੰਬਾ ਸਮਾਂ 100 ਸਾਲ ਹੋ ਗਏ, ਬਹੁਤ ਪਰਸਨੈਲਿਟੀਜ਼ ਨੇ ਇੱਥੋਂ ਜਿਹੜੀਆਂ ਸਕੂਲ ਨੇ ਸਿਰਜੀਆਂ, ਤਾਂ ਵੀ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਵੀ ਥੋੜ੍ਹਾ ਮੁਸ਼ਕਿਲ ਆ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਆਪਣੇ ਇਸ ਸਕੂਲ ਦੇ ਜਿਹੜੇ ਹੈਗੇ ਨੇ ਮਾਸਟਰ ਅਮਰਜੀਤ ਸਿੰਘ ਬਰਾੜ, ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਕਿਸੇ ਟਾਈਮ ਪੰਜਾਬ ਦੇ 8 ਸੈਕਟਰੀ ਸੀ ਔਰ ਜਿਹਦੇ ਵਿੱਚੋਂ 4 ਸੀ ਜਿਹੜੇ ਉਹ ਆਪਣੇ ਪੱਤੋ ਸਕੂਲ ਦੇ ਪੜ੍ਹੇ ਹੋਏ ਸੀ।
ਜੀ।
ਤੇ ਜੇਕਰ ਮੈਂ ਦੱਸਾਂ ਵੀ ਮੈਂ ਖੁਦ ਵੀ ਜਿਹੜੀ ਆਪਣੀ 1993 ਦੇ ਵਿੱਚ ਇਸ ਸਕੂਲ ਤੋਂ ਹੀ ਆਪਣੀ ਪਲੱਸ 2 ਸਾਇੰਸ ਮੈਡੀਕਲ ਦੇ ਵਿੱਚ ਪ੍ਰੀਖਿਆ ਪਾਸ ਕੀਤੀ ਹੈ ਤੇ ਮੇਰੇ ਲਈ ਇਹ ਖੁਸ਼ ਨਸੀਬੀ ਆ ਕਿ ਮੈਂ ਇਸ ਸਕੂਲ ਦੇ ਵਿੱਚ ਹੀ ਐਜ਼ ਏ ਪ੍ਰਿੰਸੀਪਲ ਕੰਮ ਕਰ ਰਿਹਾ। ਤਾਂ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਸਪੋਰਟਸ ਦੇ ਵਿੱਚ, ਤਾਂ ਇਸ ਸਕੂਲ ਨੇ ਬਹੁਤ ਮੱਲਾਂ ਮਾਰੀਆਂ। ਨੈਸ਼ਨਲ, ਇੰਟਰਨੈਸ਼ਨਲ ਬੈਡਮਿੰਟਨ ਜਿਹੜੀ ਸੀ ਇੰਟਰਨੈਸ਼ਨਲ ਲੈਵਲ ਤੱਕ ਦੀ ਇੱਥੋਂ ਦੀ ਜਿਹੜੀ ਮਸ਼ਹੂਰ ਸੀਗੀ। ਮੈਂ ਗੱਲ ਕਰਾਂ ਲੇਟ ਸਰਦਾਰ ਮਹਿੰਦਰ ਸਿੰਘ ਜੀ, ਜਿਹੜੇ ਕਿ ਇਸ ਸਕੂਲ ਦੇ ਵਿੱਚ ਮੈਥ ਮਾਸਟਰ ਸੀ।
ਜੀ।
ਉਹਨਾਂ ਨੇ ਬੱਚਿਆਂ ਨੂੰ ਬੈਡਮਿੰਟਨ ਦੀ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ, ਤਾਂ ਜਿਹਦੇ ਤਹਿਤ ਜਿਹੜੀਆਂ ਆਪਣੀਆਂ ਦੋ ਲੜਕੀਆਂ ਸੀ, ਆਪਣਾ ਮਿੰਨੀ ਤੇ ਦੀਪਾ, ਜਿਹੜੀਆਂ ਕਿ ਸਾਡੇ ਤੋਂ ਵੀ ਕਾਫੀ ਸੀਨੀਅਰ ਨੇ, ਹੁਣ ਅੱਜ ਕੱਲ੍ਹ ਉਹ ਡਾਕਟਰ ਨੇ, ਤਾਂ ਉਹ ਇੰਟਰਨੈਸ਼ਨਲ ਲੈਵਲ ਤੇ ਵੀ ਇਸ ਸਕੂਲ ਵੱਲੋਂ ਉਹਨਾਂ ਨੇ ਬੈਡਮਿੰਟਨ ਦੇ ਵਿੱਚ ਜਿਹੜਾ ਆਪਣਾ ਲੋਹਾ ਮਨਵਾਇਆ। ਇਸ ਤੋਂ ਇਲਾਵਾ ਇੱਕ ਬੁੱਕ ਹੈ ਰੈਫਰੈਂਸ ਆਫ ਏਸ਼ੀਆ, ਉਹਦੇ ਵਿੱਚ ਜਿਹੜੇ ਇਸ ਸਕੂਲ ਦੇ ਰੇਨੂ ਬਰਾੜ, ਉਹਨਾਂ ਨੇ ਵੀ ਜਿਹੜੀ ਬੈਡਮਿੰਟਨ ਦੇ ਵਿੱਚ ਬੜੀ ਵਧੀਆ ਕਾਰਗੁਜ਼ਾਰੀ ਕੀਤੀ ਹੈ, ਉਹ ਬੁੱਕ ਦੇ ਵਿੱਚ ਉਹਨਾਂ ਦਾ ਨਾਮ ਆ। ਬਾਕੀ ਨੈਸ਼ਨਲ ਪਲੇਅਰ ਦੀ ਤਾਂ ਗਿਣਤੀ ਨਹੀਂ ਹੈਗੀ ਵੀ ਕਿੰਨੇ ਬੈਡਮਿੰਟਨ ਦੇ ਨੈਸ਼ਨਲ ਪਲੇਅਰ ਹੋਏ ਆ। ਇਸ ਤੋਂ ਇਲਾਵਾ ਤੁਹਾਨੂੰ ਪਤਾ ਹੀ ਹੈ ਵੀ ਸਰਦਾਰ ਸਾਧੂ ਸਿੰਘ ਜੀ ਬਰਾੜ DPE, ਜਿਹੜੇ ਕਿ ਬਹੁਤ ਮੇਰੇ ਰਿਸਪੈਕਟਡ ਨੇ, ਮੇਰੇ ਟੀਚਰ ਰਹੇ ਨੇ, ਉਹਨਾਂ ਦੀ ਬਦੌਲਤ ਕਬੱਡੀ ਦੇ ਵਿੱਚ ਵੀ ਜਿਹੜੀ ਇਹ ਆਪਣੇ ਸਕੂਲ ਨੇ ਸਟੇਟ ਨੈਸ਼ਨਲ ਲੈਵਲ ਤੇ ਔਰ ਖੋ ਖੋ ਦੇ ਵਿੱਚ ਬੜੀਆਂ ਦੂਰ ਦੂਰ ਤੱਕ ਮੱਲਾਂ ਮਾਰੀਆਂ। ਬਾਕੀ ਐਥਲੈਟਿਕਸ ਦੇ ਵਿੱਚ ਤਾਂ ਉਹਨਾਂ ਦਾ ਤਾਂ ਤੁਹਾਨੂੰ ਪਤਾ ਨਾਮ ਇੰਟਰਨੈਸ਼ਨਲ ਲੈਵਲ ਤੇ ਆ, ਈਵਨ ਇੰਟਰਨੈਸ਼ਨਲ ਕਬੱਡੀ ਕੱਪ ਦੇ ਵਿੱਚ ਵੀ ਉਹ ਤੁਸੀਂ ਅਕਸਰ ਦੇ ਰੈਫਰੀ ਕਰਦੇ ਦੇਖ ਸਕਦੇ ਹੋ ਉਹਨਾਂ ਨੂੰ।
ਜੀ।
ਹਾਂਜੀ, ਇਹ ਸਪੋਰਟਸ ਦੀਆਂ ਤੇ ਅਕੈਡਮਿਕ ਸੱਭਿਆਚਾਰਕ ਦੇ ਵਿੱਚ ਵੀ ਜਿਹੜੀਆਂ ਬਹੁਤ ਪ੍ਰਾਪਤੀਆਂ। ਤੇ ਜੇਕਰ ਆਪਾਂ ਹੁਣ ਦੀ ਵੀ ਗੱਲ ਕਰੀਏ ਵੀ ਜਿਹੜਾ ਸਕੂਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਸਕੂਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਉਹਦੇ ਆਧਾਰ ਤੇ ਰਿਜ਼ਲਟਸ ਤੁਹਾਨੂੰ ਪਤਾ ਹੀ ਆ।
ਜੀ।
ਹਾਂ, ਵੀ ਇਸ ਵਾਰ ਜਿਵੇਂ ਆ ਗੱਲ ਕਰੀਏ 8ਵੀਂ, 10ਵੀਂ ਤੇ ਪਲੱਸ 2 ਦੇ ਰਿਜ਼ਲਟ 100% ਰਹੇ ਆ। ਜਿਹੜਾ 10ਵੀਂ ਦੇ ਵਿੱਚੋਂ ਜਿਹੜੇ ਹਾਈਐਸਟ ਮਾਰਕਸ ਨੇ ਬੱਚੇ ਦੇ 93% ਜਿਹੜਾ ਆਪਣੇ ਬਿਲਕੁਲ ਗਰੀਬ ਘਰ ਦਾ ਬੱਚਾ 93%। ਇਸ ਤਰ੍ਹਾਂ ਆਪਣੇ ਪਲੱਸ 2 ਦੇ ਵਿੱਚ ਵੀ 90% ਅਬਵ, 91, 90, 89 ਜਿਹੜੇ ਬੱਚਿਆਂ ਨੇ ਮਾਰਕਸ ਲਏ ਆ, ਜਿਹਦੇ ਕਿ ਪੂਰੇ ਬਲਾਕ ਦੇ ਵਿੱਚ ਪੂਰੇ ਆਪਣਾ ਨਾਮ ਜਿਹੜਾ ਖੱਟਿਆ ਅਕੈਡਮਿਕਲੀ ਵੀ ਜਿਹੜੇ ਹੈਗੇ ਆ।
ਅੱਛਾ ਸਰ ਜੀ, ਇਹ ਜਿਹੜੀ ਬਿਲਡਿੰਗਾਂ ਹੈ, ਬਿਲਡਿੰਗ ਬਾਰੇ ਜਾਣਕਾਰੀ ਦਿਓ, ਬਿਲਡਿੰਗਾਂ ਜਿਹੜੀਆਂ ਨਵੀਆਂ ਪਈਆਂ ਜਾਂ ਪੁਰਾਣੀਆਂ ਸੀ ਉਹਦੇ ਬਾਰੇ ਵੀ।
ਜਿਹੜੀ ਆਪਾਂ ਗੱਲ ਕਰਦੇ ਆ, ਪਹਿਲੇ ਵੀ ਗੱਲ ਕਰ ਚੁੱਕਾ ਵੀ ਸਰਦਾਰ ਬਹਾਦਰ ਸਿੰਘ ਬਿਸ਼ਨ ਜੀ ਨੇ ਆਪਾਂ 5000 ਰੁਪਏ ਸਟਾਰਟ ਕੀਤੀ ਹੈ।
ਜੀ।
ਉਹ ਦੋ ਕਮਰਿਆਂ ਦੀ ਬਿਲਡਿੰਗ ਜਿਹੜੀ ਆਪਾਂ ਤੁਸੀਂ ਦੇਖ ਰਹੇ ਆ ਵੀ ਜਿਹੜੀ ਸਾਰੀ ਆਪਣਾ ਹੈਰੀਟੇਜ ਬਿਲਡਿੰਗ ਆ ਜਿਹੜੀ ਆਪਣੀ, ਜਿਹਦੇ ਵਿੱਚ ਜਿਹੜੀ ਇਹ ਪਹਿਲੀ ਬਿਲਡਿੰਗ ਜਿਹੜੀ ਸੀਗੀ ਆਪਣੇ ਸਕੂਲ ਦੇ ਵਿੱਚ 1924 ਦੇ ਵਿੱਚ ਜਿਹੜੀ ਐਸਟੈਬਲਿਸ਼ ਹੋਈ ਆ, ਜਿਹਦੇ ਵਿੱਚ ਇਹਨੂੰ ਅਸੀਂ ਹੈਰੀਟੇਜ ਬਿਲਡਿੰਗ ਕਹਿੰਦੇ। ਕਲਾਸਰੂਮ ਵੀ ਨੇ, ਸਾਡਾ ਐਡਮਿਨਿਸਟ੍ਰੇਟਿਵ ਬਲਾਕ ਵੀ ਆ ਜਾਂਦਾ, ਆਫਿਸ, ਲਾਇਬ੍ਰੇਰੀ, ਸਟਾਫ ਰੂਮ, ਅਟਲ ਲੈਬ ਔਰ ਇੰਗਲਿਸ਼ ਲੈਬ ਇਹਦੇ ਵਿੱਚ ਸਥਾਪਿਤ ਕੀਤੀਆਂ ਗਈਆਂ। ਤੇ ਇਹਦਾ ਅਸੀਂ ਥੋੜਾ ਨਵੀਨੀਕਰਨ ਕਰਤਾ। ਇਹਦੇ ਵਿੱਚ ਜਿਹੜੇ ਫਰਸ਼ ਸੀ 100 ਸਾਲ ਕਰਕੇ ਥੋੜੇ ਜਿਹੇ ਆਪਾਂ ਨੂੰ ਪਤਾ ਹੀ ਹੈ ਵੀ ਟਾਈਮ ਨਾਲ ਚੀਜ਼ ਖਰਾਬ ਹੋ ਜਾਂਦੀ ਹੈ, ਤਾਂ ਅਸੀਂ ਸਾਰਾ ਕੋਟਾ ਸਟੋਨ ਲਾਇਆ, ਸਾਰਾ ਡੋਨੇਸ਼ਨ ਦੇ ਨਾਲ, ਪਿੰਡ ਦੇ ਸਹਿਯੋਗ ਨਾਲ ਔਰ ਇੱਥੋਂ ਦੇ ਸਕੂਲ ਨੂੰ ਪ੍ਰੇਮ ਕਰਨ ਵਾਲਿਆਂ ਦੇ ਸਹਿਯੋਗ ਨਾਲ ਜਿਹੜਾ ਅਸੀਂ ਇਸ ਤੋਂ ਇਲਾਵਾ ਜੇ ਗੱਲ ਕਰਾਂ ਡਾਕਟਰ ਸਤੀਸ਼ ਗੋਇਲ, ਜਿਹੜੇ ਆਰਥੋਪੈਡਿਕ ਸਰਜਨ ਨੇ ਮੋਗਾ ਆਪਣੇ, ਬਹੁਤ ਫੇਮਸ ਨੇ, ਉਹ ਵੀ ਇਸੇ ਸਕੂਲ ਤੋਂ ਹੀ ਉਹਨਾਂ ਦੀ ਸਕੂਲਿੰਗ ਜਿਹੜੀ ਆ ਹੋਈ ਹੈ, ਮੈਨੂੰ ਹੁਣੇ ਯਾਦ ਹੈ।
ਅੱਛਾ, ਜਿਹੜੇ ਇਧਰਲੇ ਪਾਸੇ ਹੋਰ ਬਿਲਡਿੰਗਾਂ ਨੂੰ ਨਿਊ ਕਮਰੇ ਪਏ ਆ, ਨਵੀਂ ਸਟੇਜ ਬਣੀ ਆ ਜਾਂ ਪਹਿਲਾਂ ਗਰਾਊਂਡ ਵੀ ਬਣਿਆ?
ਹਾਂ, ਇਸ ਤੋਂ ਇੱਕ ਪਹਿਲਾਂ ਆਪਾਂ ਥੋੜੇ ਪੁਰਾਣੀ ਗੱਲ ਕਰ ਲਈਏ। ਹੈਰੀਟੇਜ ਬਿਲਡਿੰਗ ਇਹ ਬਣੀ ਔਰ 1926 ਦੇ ਵਿੱਚ ਜਿਹੜਾ ਉਧਰ ਆਪਣਾ ਹੋਸਟਲ ਹੋਸਟਲ ਬਣਿਆ।
ਹਾਂਜੀ।
ਤਾਂ ਕਿਸੇ ਟਾਈਮ ਤੁਹਾਨੂੰ ਪਤਾ ਹੈ ਵੀ ਇੱਥੇ ਜਿਹੜੀ JBT, junior basic training, teacher ਦੀ ਟ੍ਰੇਨਿੰਗ ਵੀ ਕਰਵਾਈ ਜਾਂਦੀ ਸੀ ਬੱਚਿਆਂ ਨੂੰ, ਤਾਂ ਉਹਨਾਂ ਬੱਚਿਆਂ ਵਾਸਤੇ ਹੋਸਟਲ ਵੀ ਸੀ, ਕਿਉਂਕਿ ਉਸ ਟਾਈਮ ਥੋੜਾ ਐਜੂਕੇਸ਼ਨ ਘੱਟ ਸੀ, ਕਿਉਂਕਿ ਪੰਜਾਬ ਦਾ ਇਹ ਪੂਰਾ ਉਦੋਂ ਫਿਰੋਜ਼ਪੁਰ ਡਿਸਟ੍ਰਿਕਟ ਸੀ ਆਪਣਾ।
ਜੀ।
ਤਾਂ ਉਦੋਂ ਇਹ ਦੱਸਣ ਦੇ ਵਿੱਚ, ਸੁਣਨ ਦੇ ਵਿੱਚ ਆਇਆ ਸਾਡੇ ਕਿ ਜਿਹੜਾ ਪੂਰੇ ਫਿਰੋਜ਼ਪੁਰ ਡਿਸਟ੍ਰਿਕਟ ਵਿੱਚ ਦੋ ਹੀ ਸਕੂਲ ਸੀ ਔਰ ਜਿਹੜਾ ਇਹ ਸੀ ਆਪਣਾ ਪੇਂਡੂ ਸਕੂਲ, ਰੂਰਲ ਸਕੂਲ ਦੇ ਤੌਰ ਤੇ ਜਿਹੜਾ ਆਪਣਾ ਇਹ ਜਾਣਿਆ ਜਾਂਦਾ ਸੀ।
ਜਾਣਿਆ ਜਾਂਦਾ।
ਤੇ ਇੱਕ ਸਕੂਲ ਸੇਮ ਬਿਲਡਿੰਗ ਜਿਹੜੀ ਹੈ ਆਪਣੀ ਫਿਰੋਜ਼ਪੁਰ ਸਿਟੀ ਦੇ ਵਿੱਚ ਵੀ ਹੈਗੀ ਹੈ ਇਸ ਤਰ੍ਹਾਂ ਦੀ।
ਜੀ।
ਔਰ 1926 ਦੇ ਵਿੱਚ ਹੋਸਟਲ ਬਣਿਆ। ਇਹ ਦੋਨੋਂ ਪੁਰਾਣੀਆਂ ਬਿਲਡਿੰਗ ਸੀ। ਇਸ ਤੋਂ ਬਾਅਦ ਜਿਵੇਂ ਵੋਕੇਸ਼ਨਲ ਗਰੁੱਪ ਚੱਲਦਾ ਇੱਥੇ, ਮਕੈਨੀਕਲ ਚੱਲਦਾ ਸੀ, ਇਲੈਕਟ੍ਰੀਕਲ ਚੱਲਦਾ ਸੀ, ਠੀਕ ਹੈ, ਹਾਰਟੀਕਲਚਰ ਹੁਣ ਵੀ ਚੱਲ ਰਿਹਾ। ਤਾਂ ਉਹਦੇ ਲਈ ਜਿਹੜੇ ਸ਼ੈੱਡ ਸੀ ਉਸ ਟਾਈਮ ਬਣੇ ਸੀ। ਜਦੋਂ ਮੈਂ ਪੜ੍ਹਦਾ ਸੀ, ਮੈਂ ਆਪਣੇ ਸਕੂਲ 93 ਵਿੱਚ, ਉਦੋਂ ਸਿਰਫ ਇੰਨੀ ਬਿਲਡਿੰਗ ਸੀਗੀ ਜਿਹੜੀ। ਹੁਣ ਆਪਾਂ ਗੱਲ ਕਰਦੇ ਨਵੀਂ ਬਿਲਡਿੰਗ।
ਨਵੀਂ।
ਹਾਂਜੀ, ਨਵੀਂ ਬਿਲਡਿੰਗ ਦੇ ਵਿੱਚ ਕੀ ਸੀਗਾ? ਪਹਿਲਾਂ ਤਾਂ ਜਿਹੜੀ ਆਪਣੀ ਹੋਸਟਲ ਦੇ ਨਾਲ ਬਣੇ ਹੋਏ ਚਾਰ ਪੰਜ ਕਮਰੇ, ਇਹ ਸਾਰਾ ਕਾਮਰਸ ਬਲਾਕ ਸੀਗਾ।
ਹਾਂਜੀ।
ਇੱਥੇ ਪਲੱਸ 1 2 ਕਾਮਰਸ ਲਈ ਜਿਹੜਾ ਬਲਾਕ ਐਸਟੈਬਲਿਸ਼ ਕੀਤਾ ਗਿਆ ਸੀ। ਔਰ ਉਸ ਤੋਂ ਬਾਅਦ ਜਿਹੜੀ ਆ ਆਪਣੇ, ਮੈਂ 3 ਸਾਲ ਹੋ ਗਏ ਐਜ਼ ਅ ਪ੍ਰਿੰਸੀਪਲ ਇੱਥੇ ਕੰਮ ਕਰ ਰਹੇ ਨੂੰ, ਔਰ ਉਸ ਤੋਂ 4 ਸਾਲ ਹੋਏ ਆ ਜਿਹੜੀ ਆਪਣੀ ਨਵੀਂ ਬਿਲਡਿੰਗ ਜਿਹੜੀ ਬਣੀ ਹੈ, ਨਬਾਰਡ ਦੇ ਵਿੱਚ ਜਿਹੜੀ ਗ੍ਰਾਂਟ ਆਈ ਹੈ, ਇਹਦੇ ਵਿੱਚ ਜਿਹੜੀ ਬਿਲਡਿੰਗ ਬਣਾਈ ਗਈ ਹੈ।
ਜੀ।
ਇਸ ਤੋਂ ਬਿਨਾਂ ਜਿਹੜੀ ਇਹਦੇ ਨਾਲ ਹੀ ਸਟੇਜ ਬਣਿਆ ਤੇ ਜਿਹੜਾ ਤੁਸੀਂ ਆਫਿਸ ਦੇ ਮੂਹਰੇ, ਹੈਰੀਟੇਜ ਬਿਲਡਿੰਗ ਦੇ ਮੂਹਰੇ ਵੇਖੋ ਤਾਂ ਪੂਰੀ ਅਸੀਂ ਧੌਲਪੁਰੀ ਪੱਥਰ ਲਗਾ ਕੇ, ਉਹ ਵੀ ਸਾਰਾ ਡੋਨੇਸ਼ਨ ਦੇ ਨਾਲ ਹੀ ਹੋਇਆ, ਪਿੰਡ ਦੇ ਸਹਿਯੋਗ ਨਾਲ ਹੋਇਆ, ਸਕੂਲ ਨੂੰ ਚਾਹੁਣ ਵਾਲਿਆਂ ਦੇ ਸਹਿਯੋਗ ਨਾਲ, ਉਹ ਵੀ ਜਾਣੀ ਕਿ ਹੁਣ ਇੱਕ ਬਹੁਤ ਵਧੀਆ ਜਿਹੜੀ ਲੁੱਕ ਉਹ ਪੈ ਰਹੀ ਹੈ।
ਹਾਂਜੀ। ਹਾਂਜੀ। ਜੀ। ਜੀ।
ਤੇ ਇਹਨੂੰ ਅਸੀਂ ਜਾਲੀਆਂ ਲਾ ਕੇ ਉਹਦਾ ਜਿਹੜਾ ਕੈਂਪਸ ਆ, ਇਹ ਅੱਗੇ ਓਪਨ ਕੈਂਪਸ ਸੀ, ਹੁਣ ਥੋੜ੍ਹਾ ਜਿਹਾ ਕੈਂਪਸ ਜਿਹੜਾ ਬੰਦ ਕਰਤਾ ਤਾਂ ਕਿ ਕੋਈ ਆਪਣਾ ਵੀ ਸਕੂਲ ਓਪਨ ਕੈਂਪਸ ਜ਼ਿਆਦਾ ਵੱਡਾ ਕਰਕੇ ਕੋਈ ਜਾਨਵਰ ਸ਼ਾਮ ਨੂੰ ਕੋਈ ਆਪਣਾ ਜਿਹੜੇ ਪੌਦੇ ਵਗੈਰਾ ਖਰਾਬ ਨਾ ਕਰਨ
ਹਾਂਜੀ। ਜੀ ਜੀ ਸਰ ਜੀ, ਜਿਵੇਂ ਕਿ ਤੁਸੀਂ ਨਾ ਬੜੇ ਹੀ ਨਾਮ ਲਏ, ਰਾਜਨੀਤਿਕ ਹੋ ਗਏ, ਧਾਰਮਿਕ ਹੋ ਗਏ, ਸਮਾਜ ਸੇਵੀ ਹੋ ਗਏ ਜਾਂ ਫਿਰ ਆਫੀਸਰ ਸਾਹਿਬਾਨ ਹੋ ਗਏ, ਹਨਾ?
ਜੀ।
ਵੀ ਜੇਕਰ ਆਪਾਂ ਪੱਤੋ ਹੀਰਾ ਸਿੰਘ ਦੇ ਸਕੂਲ ਦੀ ਗੱਲ ਕਰੀਏ ਵੀ ਉਹਨਾਂ ਦਾ ਅਫਸਰਸ਼ਾਹੀ ਵੱਲੋਂ ਜਾਂ ਕੋਈ ਹੋਰ ਕਿਸੇ ਵੱਲੋਂ ਹੁਣ ਕੀ ਯੋਗਦਾਨ ਹੈ?
ਹਾਂਜੀ, ਤਾਂ ਜੇ ਮੈਂ ਗੱਲ ਕਰਾਂ, ਆਪਾਂ ਗੱਲ ਕੀਤੀ ਸੀ ਡਾਕਟਰ ਪਾਲ ਸਿੰਘ ਸਿੱਧੂ ਜਿਨ੍ਹਾਂ ਨੇ ਵਰਲਡ ਬੈਂਕ ਦੇ ਵਿੱਚ ਐਗਰੀਕਲਚਰ ਐਡਵਾਈਜ਼ਰ ਤੌਰ ਤੇ ਕੰਮ ਕੀਤਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਡੀਨ ਦੇ ਤੌਰ ਤੇ ਕੰਮ ਕੀਤਾ।
ਜੀ। ਹੂੰ।
ਤਾਂ ਉਹ ਜਿਹੜੇ ਸਾਡੇ ਨਾਲ ਰੈਗੂਲਰ ਟੱਚ ਦੇ ਵਿੱਚ ਹੈਗੇ, ਸਮੇਂ ਸਮੇਂ ਸਾਡੀ ਫੋਨ ਤੇ ਗੱਲ ਵੀ ਹੁੰਦੀ ਰਹਿੰਦੀ ਹੈ। ਤਾਂ ਜਦੋਂ ਮੈਂ ਲਾਸਟ ਈਅਰ ਸਿੰਗਾਪੁਰ ਟ੍ਰੇਨਿੰਗ ਤੇ ਗਿਆ ਸੀਗਾ, ਪ੍ਰਿੰਸੀਪਲਸ ਨੂੰ ਤੁਹਾਨੂੰ ਪਤਾ ਹੀ ਹੈ ਪੰਜਾਬ ਗਵਰਨਮੈਂਟ ਨੇ ਸਿੰਗਾਪੁਰ ਟ੍ਰੇਨਿੰਗ ਤੇ ਭੇਜਿਆ ਸੀ ਸਰਕਾਰੀ ਖਰਚੇ ਤੇ।
ਹੂੰ। ਹਾਂਜੀ। ਜੀ।
ਤਾਂ ਉਹ ਪਿਓਰ ਮੈਰਿਟ ਬੇਸ ਸੀ ਤੇ ਉਹਦੇ ਵਿੱਚ ਮੈਂ ਵੀ ਮੈਰਿਟ ਦੇ ਵਿੱਚ ਫਾਲ ਕਰਦਾ ਸੀ। ਤਾਂ ਉਹਦੇ ਵਿੱਚ ਮੈਂ ਜਦੋਂ ਸਿੰਗਾਪੁਰ ਗਿਆ ਸੀ ਤਾਂ ਉੱਥੇ ਡਾਕਟਰ ਪਾਲ ਸਿੰਘ ਸਿੱਧੂ ਨੂੰ ਸਪੈਸ਼ਲੀ ਮੈਂ ਮਿਲਿਆ ਸੀਗਾ।
ਜੀ।
ਤਾਂ ਉਹਨਾਂ ਦੀ ਇਸ ਤਰ੍ਹਾਂ ਸਾਡੇ ਨਾਲ ਗੱਲ ਹੁੰਦੀ ਰਹਿੰਦੀ ਹੈ। ਤਾਂ ਉਹਨਾਂ ਨੇ ਸਾਨੂੰ ਜਿਹੜੀ ਸਕੂਲ ਦੀ ਡਿਵੈਲਪਮੈਂਟ ਲਈ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ 50,000 ਰੁਪਏ ਜਿਹੜੇ ਸਾਨੂੰ ਡੋਨੇਟ ਕੀਤੇ ਸੀ।
ਜੀ।
ਤਾਂ ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ, ਆਪਾਂ ਡਾਕਟਰ ਅਮਰ ਸਿੰਘ ਧਾਲੀਵਾਲ ਦੀ ਗੱਲ ਕਰੀਏ ਸੀ, ਜਿਹੜੇ ਰਜਿਸਟਰਾਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਉਹਨਾਂ ਦੇ ਬੇਟਾ ਸਨੀ ਧਾਲੀਵਾਲ ਜਿਹੜੇ ਕਿ ਹੁਣ ਕੈਨੇਡਾ ਦੇ ਵਿੱਚ, ਉਹਨਾਂ ਨੇ ਸਾਡੇ ਲਾਇਬ੍ਰੇਰੀ ਲਈ ਜਿਹੜੇ ਮੈਗਜ਼ੀਨ ਪ੍ਰੀਤ ਲੜੀ ਬੱਚਿਆਂ ਲਈ ਮਤਲਬ ਰੈਗੂਲਰ ਉਹਨਾਂ ਨੇ ਸਾਨੂੰ ਲਗਵਾ ਕੇ ਦਿੱਤੇ ਆ ਤੇ ਉਹੀ ਜਿਹੜੀ ਪੇਮੈਂਟ ਜਿਹੜੀ ਉਹ ਕਰਦੇ ਆ।
ਹੂੰ।
ਤੇ ਇਸ ਤਰ੍ਹਾਂ ਸਾਨੂੰ ਬਹੁਤ ਅੱਛੇ ਅੱਛੇ ਸੁਜੈਸ਼ਨ ਵੀ ਮਿਲਦੇ ਨੇ ਅਲੱਗ-ਅਲੱਗ ਮਤਲਬ ਜਿਹੜੀਆਂ ਪਰਸਨੈਲਿਟੀਜ਼ ਆ ਉਹਨਾਂ ਤੋਂ।
ਜੀ।
ਤੇ ਫਾਈਨੈਂਸ਼ੀਅਲ ਸਪੋਰਟ ਦੀ ਤਾਂ ਗੱਲ ਹੈ, ਉਹ ਕਹਿੰਦੇ ਜਦੋਂ ਵੀ ਕਿਸੇ ਕਿਸਮ ਦੀ ਲੋੜ ਹੁੰਦੀ ਆ ਵੀ ਸਾਨੂੰ ਕਾਲ ਕਰੋ, ਅਸੀਂ ਜ਼ਰੂਰ ਮਤਲਬ ਹੱਲ ਕਰਾਂਗੇ। ਇਸ ਤੋਂ ਇਲਾਵਾ ਜੇਕਰ ਮੈਂ ਗੱਲ ਕਰਾਂ ਆਪਣਾ ਹਰਪ੍ਰੀਤ ਸਿੰਘ ਹੈ ਜਿਹੜਾ ਕਿ ਅੱਜਕੱਲ੍ਹ ਕੈਨੇਡਾ, ਪ੍ਰੀਤ ਜਿਹਨੂੰ ਪਿਆਰ ਨਾਲ ਕਹਿੰਦੇ, ਉਹ ਹਰ ਸਾਲ ਆਪਣਾ ਜਿਹੜੇ ਨਾਨ ਬੋਰਡ ਕਲਾਸਿਸ ਹੁੰਦੀਆਂ ਨੇ, ਫਸਟ, ਸੈਕੰਡ, ਥਰਡ ਪੋਜੀਸ਼ਨ ਲੈਂਦੇ ਬੱਚੇ, ਉਹਨਾਂ ਦੇ ਹਰ ਸਾਲ 31 ਮਾਰਚ ਨੂੰ ਜਦੋਂ ਆਪਣਾ ਰਿਜ਼ਲਟ ਡਿਕਲੇਅਰ ਹੁੰਦਾ ਤਾਂ ਉਦੋਂ ਉਹਨਾਂ ਬੱਚਿਆਂ ਲਈ ਜਿਹੜੇ ਟਰੋਫੀ, ਸਰਟੀਫਿਕੇਟ ਵਗੈਰਾ ਹਰ ਸਾਲ ਹੀ ਸਾਨੂੰ ਦਿੰਦੇ ਨੇ।
ਜੀ। ਜੀ।
ਇਸ ਤੋਂ ਇਲਾਵਾ ਆਪਣਾ ਦਵਿੰਦਰ ਸਿੰਘ ਬਰਾੜ, ਉਹਨਾਂ ਦੇ ਵੀ ਜਿਹੜੀ ਹੈ ਕਿ ਆਪਣਾ NGO ਬਣੀ ਹੋਈ ਹੈ, ਠੀਕ ਹੈ, ਉਹ ਵੀ ਜਿਹੜੇ ਆਪਣੇ ਕੋਲੇ ਹਰ ਸਾਲ ਹੀ ਜਿਹੜੇ ਬੋਰਡ ਕਲਾਸਿਸ ਦੇ ਸਪੋਰਟਸ ਦੇ ਵਿੱਚ ਜਾਂ ਅਲੱਗ-ਅਲੱਗ ਜਿੰਨੇ ਵੀ ਆਪਣੇ ਬੱਚੇ ਅਚੀਵਰਸ ਹੁੰਦੇ ਨੇ, ਜਿਹੜੀਆਂ ਮਤਲਬ ਅਚੀਵਮੈਂਟਸ ਲੈਂਦੇ ਨੇ, ਪ੍ਰਾਪਤੀਆਂ ਲੈਂਦੇ, ਉਹਨਾਂ ਨੂੰ ਉਹ ਕੈਸ਼ ਪ੍ਰਾਈਜ਼ ਨਾਲ ਤੇ ਸਰਟੀਫਿਕੇਟ ਨਾਲ ਸਨਮਾਨਿਤ ਕਰਕੇ ਜਾਂਦੇ।
ਜੀ। ਜੀ। ਹੂੰ। ਹਾਂਜੀ, ਜਿਵੇਂ ਕਿ ਆਪਣਾ 100 ਸਾਲਾ ਤੁਸੀਂ ਮਨਾ ਰਹੇ ਹੋ ਸਰ ਜੀ, ਜੇ ਆਪਾਂ ਸਕੂਲ ਦੀ ਗੱਲ ਕਰੀਏ 100 ਸਾਲ ਪੂਰਾ ਹੋ ਗਿਆ, ਪਰ 100 ਸਾਲ ਪੂਰਾ ਹੋਣ ਦੇ ਬਾਵਜੂਦ ਵੀ ਸਕੂਲ ਦੇ ਪ੍ਰਤੀ ਜਾਂ ਕੋਈ ਐਜੂਕੇਸ਼ਨ ਵਿੱਚ ਜਾਂ ਕੋਈ ਤੁਹਾਨੂੰ ਸਟਾਫ ਦੀ ਜਾਂ ਕੋਈ ਹੋਰ ਕਿਸੇ ਚੀਜ਼ ਦੀ ਘਾਟ ਹੋਵੇ ਮਹਿਸੂਸ ਕਰ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦਿਓ।
ਜੀ। ਦੇਖੋ ਜੀ, ਆਪਣਾ 100 ਵਰ੍ਹਾ ਪੂਰਾ ਹੋ ਗਿਆ, ਠੀਕ ਹੈ, ਕਿਉਂਕਿ ਸਕੂਲ ਜਿਹੜੀ ਇੱਕ ਬਹੁਤ ਵੱਡੀ ਸੰਸਥਾ ਹੁੰਦੀ ਹੈ ਨਾ, ਇਸ ਨੂੰ ਚਲਾਉਣ ਲਈ ਬਹੁਤ ਹੀ ਮਤਲਬ ਤਰ੍ਹਾਂ ਦੀਆਂ ਜਿਹੜੀਆਂ ਆਪਾਂ ਨੂੰ ਚੈਲੰਜਸ ਫੇਸ ਕਰਨੇ ਪੈਂਦੇ ਹੈ ਨਾ।
ਜੀ। ਜੀ।
ਇਹਦੇ ਵਿੱਚ ਜੇਕਰ ਘਾਟ ਦੀ ਗੱਲ ਕਰਾਂ ਵੀ ਇੱਕ ਤਾਂ ਜਿਵੇਂ ਆਪਣੇ 10ਵੀਂ ਤੱਕ ਬੱਚੇ ਨੇ, ਉਹਨਾਂ ਨੂੰ ਪੜ੍ਹਾਉਣ ਲਈ ਸਟਾਫ ਲਗਭਗ ਪੂਰਾ ਸਾਡਾ ਕੰਪਲੀਟ ਹੈ।
ਜੀ।
ਔਰ ਜੇਕਰ ਆਪਾਂ ਉੱਪਰ ਗੱਲ ਕਰੀਏ ਪਲੱਸ 1 ਨੂੰ ਪੜ੍ਹਾਉਣ ਲਈ, ਉਹਦੇ ਲਈ ਥੋੜ੍ਹੀ ਸਟਾਫ ਦੀ ਸ਼ਾਰਟੇਜ ਹੈਗੀ ਹੈ। ਜਿਵੇਂ ਸਾਡੇ ਕੋਲੇ ਫਿਜ਼ਿਕਸ ਲੈਕਚਰਰ ਦੀ ਕਮੀ ਹੈ, ਮੈਥ ਲੈਕਚਰਰ ਦੀ ਕਮੀ ਹੈ।
ਹੂੰ।
ਮੈਥ ਲੈਕਚਰਰ ਸਾਡੇ ਇਸ ਵਾਰ ਆ ਜਾਣੇ ਆ, ਪਰ ਗਵਰਨਮੈਂਟ ਜਿਹੜੀ ਪ੍ਰਮੋਸ਼ਨਾਂ ਹੁਣ ਕਰ ਰਹੀ ਹੈ, ਬਹੁਤ ਸ਼ਾਰਟਲੀ ਉਮੀਦ ਆ ਵੱਡੀ ਕਿ ਸਾਡੇ ਕੋਲ ਫਿਜ਼ਿਕਸ ਲੈਕਚਰਰ ਵੀ ਆ ਜਾਣਗੇ।
ਜੀ।
ਤਾਂ ਇਸ ਤੋਂ ਬਿਨਾਂ ਸਾਡੀ ਡਿਮਾਂਡ ਆ ਵੀ ਜਿਹੜਾ ਕਮਰਸ ਸਟਰੀਮ ਆ ਉਹ ਫਿਰ ਤੋਂ ਸ਼ੁਰੂ ਹੋ ਜਾਏ, ਕਿਉਂਕਿ ਬੱਚਿਆਂ ਨੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਬੱਚੇ ਪਲੱਸ 2 ਬਾਅਦ ਆਈਲੈਟਸ ਕਰਨ ਤੋਂ ਬਾਅਦ ਫੋਰਨ ਜ਼ਿਆਦਾ ਜਾ ਰਹੇ ਨੇ, ਤਾਂ ਉੱਥੇ ਸ਼ਾਇਦ ਕਮਰਸ ਦੀ ਫੋਰਨ ਦੇ ਵਿੱਚ ਡਿਮਾਂਡ ਹੋਊਗੀ।
ਹੂੰ। ਜੀ। ਜੀ।
ਬੱਚੇ ਆਮ ਤੌਰ 'ਤੇ ਸਾਡੇ ਕੋਲ ਕਮਰਸ ਦੀ ਡਿਮਾਂਡ ਕਰਦੇ, ਕਮਰਸ ਸਾਡੇ ਕੋਲ ਨਾ ਹੋਣ ਕਰਕੇ ਗੌਰਮੈਂਟ ਲਈ ਮੈਂ ਐਪਲੀਕੇਸ਼ਨ ਪਾਤੀ ਹੈ, ਮੇ ਬੀ ਸਾਨੂੰ ਇਸ ਸੈਸ਼ਨ ਤੋਂ ਪ੍ਰੋਵੀਜ਼ਨ ਮਿਲ ਜੂਗੀ ਵੀ ਤੁਸੀਂ ਸ਼ੁਰੂ ਕਰ ਲਓ। ਅਤੇ ਕਮਰਸ ਦੀ ਜਿਹੜੀ ਬਹੁਤ ਲੋੜ ਆ, ਤਾਂ ਕਿ ਜਿਹੜੇ ਬੱਚੇ ਨੂੰ ਮਜਬੂਰਨ ਜਾਂ ਬਾਹਰ ਜਾਣਾ ਪੈਂਦਾ ਪ੍ਰਾਈਵੇਟ ਸਕੂਲਾਂ 'ਚ, ਜਾਂ ਫਿਰ ਜਿਵੇਂ ਨਿਹਾਲ ਸਿੰਘ ਵਾਲਾ ਉੱਥੇ ਜਾਣਾ ਪੈਂਦਾ, ਇੱਧਰਲੇ ਜਿਵੇਂ ਆਪਣੇ ਆਸੇ ਪਾਸੇ ਪਿੰਡਾਂ ਦੇ ਬੱਚੇ ਨੇ, ਖਾਈ ਦੀਨਾ ਬੱਚੀਆਂ ਨੇ ਖਾਸ ਕਰਕੇ, ਉਹਨਾਂ ਨੂੰ ਇੱਥੇ ਪੜ੍ਹਨਾ ਸੌਖਾ ਵੀ ਕਮਰਸ ਸਟਰੀਮ ਸ਼ੁਰੂ ਹੋ ਜੇ ਤਾਂ ਉਹ ਬਹੁਤ ਅੱਛੀ ਗੱਲ ਹੋਊਗੀ।
ਜੀ। ਜੀ। ਜੀ।
ਔਰ ਇਸ ਤੋਂ ਬਿਨਾਂ ਵੀ ਸਕੂਲ ਨੂੰ ਜਿਹੜਾ ਥੋੜ੍ਹੇ ਬਿਲਡਿੰਗ ਜ਼ਿਆਦਾ ਵੱਡੀ ਆ, ਪੇਂਟ ਹੋਣ ਦੀ ਹੈ ਨਾ, ਥੋੜ੍ਹੀ ਸਰਕਾਰ ਸਮੇਂ ਸਮੇਂ 'ਤੇ ਵੈਸੇ ਗ੍ਰਾਂਟਸ ਜਾਰੀ ਕਰ ਰਹੀ ਹੈ, ਕੋਈ ਐਸੀ ਗੱਲ ਨਹੀਂ, ਪਰ ਫਿਰ ਵੀ ਕਿਉਂਕਿ ਇਹ ਵੱਡੀ ਅਮਾਊਂਟ ਚਾਹੀਦੀ ਆ ਆਪਣਾ ਸਕੂਲ ਰੰਗ ਰੋਗਨ ਕਰਾਉਣਾ ਇੱਕ ਵਾਰ ਤਾਂ ਕਾਫੀ ਵੱਡਾ ਖਰਚਾ, ਅਤੇ ਇਹਦੀ ਸਾਨੂੰ ਥੋੜ੍ਹੀ ਲੋੜ ਮਹਿਸੂਸ ਹੋ ਰਹੀ, ਕਿਉਂਕਿ 3-4 ਸਾਲ ਪਹਿਲਾਂ ਜਿਹੜੇ ਇੱਕ ਦਾਨੀ ਸੱਜਣ ਉਹਨਾਂ ਨੇ ਜਿਹੜੇ ਮਤਲਬ ਸਕੂਲ ਨੂੰ ਤੁਹਾਨੂੰ ਪਤਾ ਹੀ ਹੈ ਸਾਰਾ ਪੇਂਟ ਕਰਵਾਤਾ ਸੀਗਾ, ਅਤੇ ਹੁਣ ਉਹ ਟਾਈਮ ਪਾ ਕੇ ਦੁਬਾਰਾ ਥੋੜ੍ਹਾ ਧੁੰਦਲਾ ਪੈ ਗਿਆ, ਉਹ ਦੁਬਾਰਾ ਜਿਹੜੀ ਉਮੀਦ ਲੋੜ ਹੈਗੀ ਆ।
ਜੀ। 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 ਅੱਛਾ ਸਰ ਜੀ, ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੁੰਦੇ Fikarmand media ਰਾਹੀਂ?
ਮੈਂ ਸੁਨੇਹਾ ਦੇਣਾ ਇਹੀ ਚਾਹੂੰਗਾ ਵੀ ਇੱਕ ਤਾਂ ਜਿਹੜਾ ਅਸੀਂ 100 ਸਾਲਾ ਮਨਾ ਰਹੇ ਹਾਂ ਸਕੂਲ ਦਾ ਸੈਂਟੇਨੀਅਲ ਸੈਲੀਬ੍ਰੇਸ਼ਨ, ਉਹਦਾ ਅਸੀਂ ਇੱਕ WhatsApp group ਬਣਾਇਆ, Facebook page ਬਣਾਇਆ, ਠੀਕ ਹੈ, ਅਤੇ ਤੁਹਾਡੇ ਆਪਣਾ ਚੈਨਲ ਰਾਹੀਂ ਵੀ ਮੈਂ ਸਾਰਿਆਂ ਨੂੰ ਹੰਬਲ ਰਿਕੁਐਸਟ ਕਰਦਾ ਵੀ ਇੱਕ ਵਾਰ ਜਿੰਨੇ ਵੀ ਸਕੂਲ ਨੂੰ ਚਾਹਣ ਵਾਲੇ ਆ ਔਰ ਜਿੰਨੇ ਸਕੂਲ ਨੂੰ ਪ੍ਰੇਮ ਕਰਨ ਵਾਲੇ, ਜੋ ਸਕੂਲ ਤੋਂ ਇੱਥੋਂ ਸਕੂਲਿੰਗ ਜਿਨ੍ਹਾਂ ਨੇ ਪਾਸ ਕੀਤੀ ਹੈ, ਠੀਕ ਹੈ, ਉਹ ਸਾਡੇ ਨਾਲ ਜਿਹੜਾ ਕੰਟੈਕਟ ਜ਼ਰੂਰ ਕਰਨ।
ਜੀ। ਜੀ। ਜੀ।
ਫੇਸਬੁੱਕ ਪੇਜ ਹੈ, WhatsApp group ਆ, ਤਾਂ ਮੇਰਾ ਪਰਸਨਲ ਨੰਬਰ ਵੀ 9463663292, ਮੇਰੇ ਨਾਲ ਪਰਸਨਲੀ ਕੰਟੈਕਟ ਵੀ ਕਰ ਸਕਦੇ ਆ, ਫੋਨ 'ਤੇ ਰਾਬਤਾ ਕਰ ਸਕਦੇ ਵੀ ਕੋਈ ਜਿਹੜੇ ਕੋਈ ਹਾਇਰ ਅਥਾਰਟੀਜ਼ ਬਣ ਗਿਆ, ਕੋਈ ਆਫਿਸਰ ਬਣ ਗਿਆ, ਜਾਂ ਕਿਸੇ ਫੋਰਨ ਦੇ ਵਿੱਚ ਸੈਟਲ ਆ ਜਾਂ ਦੁਨੀਆ ਦੇ ਵਿੱਚ ਕਿਤੇ ਵੀ ਸੈਟਲ ਆ, ਉਹ ਸਾਡੇ ਨਾਲ ਕੰਟੈਕਟ ਕਰਨ ਤੇ ਸਾਰੇ ਇਸ ਫੰਕਸ਼ਨ ਦੇ ਵਿੱਚ ਪਹੁੰਚਣਾ ਯਕੀਨੀ ਬਣਾਉਣ ਤਾਂ ਕਿ ਇਸ ਨੂੰ ਆਪਾਂ ਪੂਰਾ ਸਫਲ ਫੰਕਸ਼ਨ ਬਣਾ ਸਕੀਏ।
ਜੀ। ਜੀ।
ਇਸ ਤੋਂ ਬਾਅਦ ਜਿਹੜੀ ਪਬਲਿਕ ਲਈ ਮੇਰਾ ਜਿਹੜਾ ਸੁਨੇਹਾ ਉਹ ਹੀ ਆ ਵੀ ਜਿਵੇਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਆਪਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪਾ ਰਹੇ ਹਾਂ।
ਜੀ।
ਸਰਕਾਰੀ ਸਕੂਲ ਕਿਸੇ ਵੀ ਪੱਖ ਤੋਂ ਘੱਟ ਨਹੀਂ ਗੇ। ਅੱਜ ਕੱਲ੍ਹ ਬਹੁਤ ਜ਼ਿਆਦਾ ਫੈਸਿਲਿਟੀਜ਼ ਜਿਹੜੀਆਂ ਮਿਲ ਰਹੀਆਂ, ਉਹਦਾ ਆਪਾਂ ਫਾਇਦਾ ਉਠਾਈਏ।
ਜੀ।
ਤੁਹਾਨੂੰ ਮੈਂ ਦੱਸਿਆ ਪਹਿਲਾਂ ਰਿਜ਼ਲਟ ਬਾਰੇ ਦੱਸਿਆ ਵੀ ਆਪਣਾ ਰਿਜ਼ਲਟ ਕਿੰਨਾ ਵਧੀਆ ਆ ਰਿਹਾ।
ਹਾਂਜੀ।
ਸਪੋਰਟਸ ਦੇ ਵਿੱਚ ਵੀ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਇਸ ਵਾਰ ਕੁੜੀਆਂ ਦੀ ਟੀਮ ਆਪਣੀ ਪੰਜਾਬ 'ਚੋਂ ਫਸਟ ਆਈ ਸੀ ਕਬੱਡੀ ਦੀ, ਹੈ ਨਾ?
ਜੀ। ਜੀ।
ਤੇ ਐਥਲੈਟਿਕਸ ਦੇ ਵਿੱਚ ਡਿਸਟ੍ਰਿਕਟ ਲੈਵਲ ਤੇ, ਕਲਚਰਲ ਐਕਟੀਵਿਟੀ ਡਿਸਟ੍ਰਿਕਟ ਤੇ। ਤਾਂ ਵੀ ਪ੍ਰਾਈਵੇਟ ਸਕੂਲਾਂ ਦਾ ਖਹਿੜਾ ਛੱਡ ਕੇ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਬੱਚਿਆਂ ਨੂੰ ਪੜ੍ਹਾਇਆ ਜਾਵੇ ਤਾਂ ਕਿ ਉਹਨਾਂ ਦਾ ਜਿਹੜਾ ਵੀ ਆਲ ਓਵਰ ਡਿਵੈਲਪਮੈਂਟ ਜਿਹੜੀ ਆ, ਆਪਣਾ ਸਰਬਪੱਖੀ ਵਿਕਾਸ ਹੋਵੇ। ਤਾਂ ਰਾਜੂ, ਤੁਹਾਨੂੰ ਵੀ ਪਤਾ ਹੀ ਆ, ਤੁਹਾਡੀ ਬੇਟੀਆਂ ਵੀ ਦੋਨੇ ਇੱਥੋਂ ਨਾਨ ਮੈਡੀਕਲ ਸਟਰੀਮ ਦੇ ਵਿੱਚ ਪੜ੍ਹ ਕੇ ਗਈਆਂ ਤੇ ਉਹ ਕਿੰਨੀਆਂ ਵਧੀਆ ਮਾਰਕਸ ਲਏ ਆ।
ਜੀ। ਜੀ। ਜੀ।
ਇਹੀ ਸੁਨੇਹਾ ਵੀ ਸਕੂਲ ਦੇ ਵਿੱਚ ਹਰ ਜਿਹੜੀ ਫੈਸਿਲਿਟੀ ਗਵਰਨਮੈਂਟ ਦੇ ਰਹੀ ਹੈ, ਉਹਦਾ ਵੱਧ ਤੋਂ ਵੱਧ ਜਿਹੜੀ ਆਪਣਾ ਏਰੀਆ ਵੱਧ ਤੋਂ ਵੱਧ ਫਾਇਦਾ ਉਠਾਏ।
ਜੀ। ਅੱਛਾ ਸਰ ਜੀ, ਜਿਹੜਾ 100 ਸਾਲਾ ਮਨਾ ਰਹੇ ਹਾਂ ਆਪਾਂ, 100 ਸਾਲਾ ਕਿਹੋ ਜਿਹੀ ਰੂਪਰੇਖਾ, ਕਿਹੋ ਜਿਹੀ ਗੱਲਬਾਤ ਆ ਜਾਂ ਕਿਹੋ ਜਿਹੀ ਤਕਨੀਕੀ ਤੌਰ ਤੇ ਕਿਹੋ ਜਿਹੀ ਗੱਲਬਾਤ ਕਰਨੀ ਚਾਹੁੰਦੇ, ਕਿਹੋ ਜਿਹਾ ਮਨਾਉਣਾ ਚਾਹੁੰਦੇ?
ਹਾਂਜੀ, ਤੁਹਾਡਾ ਜਿਹੜਾ ਪ੍ਰਸ਼ਨ ਬਹੁਤ ਅੱਛਾ ਹੈ ਕਿਉਂਕਿ ਬਹੁਤੇ ਲੋਕਾਂ ਦੇ ਮਨਾਂ ਦੇ ਵਿੱਚ ਇਹੀ ਪ੍ਰਸ਼ਨ ਆ ਰਿਹਾ। ਦੇਖੋ, ਅਸੀਂ ਇਹਦੇ ਰਿਗਾਰਡਿੰਗ ਜਿਹੜੀ ਇੱਕ ਮੀਟਿੰਗ ਕਰ ਲਈ ਹੈ ਪਿੰਡ ਦੀ ਕਲੱਬ ਦੇ ਨਾਲ, ਠੀਕ ਹੈ, ਤਾਂ ਪੰਚਾਇਤ ਦੇ ਨਾਲ, ਠੀਕ ਹੈ, ਤਾਂ ਦੋ ਤਿੰਨ ਇੱਕ ਦੋ ਮੀਟਿੰਗਾਂ ਅਸੀਂ ਹੋਰ ਵੀ ਕਰਾਂਗੇ, ਕਿਉਂਕਿ ਸਾਰੇ ਬੰਦੇ ਇੱਕੋ ਮੀਟਿੰਗ 'ਚ ਬੁਲਾਉਣੇ ਪੋਸੀਬਲ ਨਹੀਂ ਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੈ ਨਾ, ਤੇ ਕੁਛ ਰੁਝੇਵੇਂ ਵੀ ਹੁੰਦੇ ਆ।
ਜੀ। ਜੀ। ਜੀ।
ਤਾਂ ਅਸੀਂ ਇੱਕ ਦੋ ਮੀਟਿੰਗਾਂ ਹੋਰ ਕਰਕੇ ਉਸ ਤੋਂ ਬਾਅਦ ਇੱਕ ਕਮੇਟੀ ਦਾ ਗਠਨ ਕਰਾਂਗੇ।
ਜੀ। ਜੀ।
ਤਾਂ ਕਮੇਟੀ ਦੇ ਵਿੱਚ ਜਿਹੜੇ ਸਾਨੂੰ ਇਹ ਪਹਿਲੀ ਮੀਟਿੰਗ ਉਹਦੇ ਵਿੱਚ ਕੁਛ ਸੁਝਾਅ ਆਏ ਵੀ ਆਪਾਂ ਜਿਹੜਾ 100 ਸਾਲਾ ਮਨਾਉਣਾ, ਉਹਦੇ ਵਿੱਚ ਅਸੀਂ ਡੇਟ ਤਾਂ ਡਿਕਲੇਅਰ ਕਰਤੀ ਵੀ 6, 7 ਤੇ 8 ਦਸੰਬਰ 2024 ਵੀ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਮਨਾਇਆ ਜਾਊਗਾ।
ਜੀ। ਜੀ।
ਤੇ ਕੁਛ ਸਾਨੂੰ ਸੁਜੈਸ਼ਨ ਪਹਿਲੀ ਮੀਟਿੰਗ ਦੇ ਵਿੱਚ ਆ ਗਏ ਵੀ ਆਪਾਂ ਉਹਦੇ ਇਸ ਤਰ੍ਹਾਂ ਬਣਾਈਏ, ਕੁਛ ਸਾਨੂੰ ਹੋਰ ਸੁਜੈਸ਼ਨ ਆ ਰਹੇ। ਆਪਾਂ ਕਮੇਟੀ ਦਾ ਗਠਨ ਕਰਾਂਗੇ ਔਰ ਉਹਦੇ ਵਿੱਚ ਸਾਰੇ ਜਿਹੜੇ ਸੁਝਾਅ ਹੈ, ਕੀਮਤੀ ਸੁਝਾਅ, ਉਹਨਾਂ ਨੂੰ ਆਪਾਂ ਰੱਖਾਂਗੇ।
ਜੀ।
ਉਹਦੇ ਵਿੱਚੋਂ ਜਿਹੜੀ ਕਮੇਟੀ ਦਾ ਪੂਰਾ ਫੈਸਲਾ ਹੋਊ, ਸਾਰਿਆਂ ਨੂੰ ਮਨਜ਼ੂਰ ਹੋਊ, ਆਪਾਂ ਉਸ ਢੰਗ ਨਾਲ ਉਹ ਜਿਹੜਾ ਕਾਰਜਕ੍ਰਮ ਆਪਾਂ ਜਿਹੜਾ ਸਮਾਗਮ ਕਰਾਂਗੇ। ਇਹਦੇ ਲਈ ਤੁਹਾਨੂੰ ਥੋੜ੍ਹੀ ਜਿਹੀ ਵੇਟ ਕਰਨੀ ਪਊਗੀ।
ਜੀ। ਹੋਰ ਕੀ ਕਹਿਣਾ ਚਾਹੋਗੇ ਸਰ?
ਹਾਂਜੀ, ਇੱਕ ਤੁਹਾਡੇ ਜਿਹੜੇ ਇਹ Fikarmand media ਚੈਨਲ ਰਾਹੀਂ ਇੱਕ ਸਾਰੇ ਸਕੂਲ ਨੂੰ ਪ੍ਰੇਮ ਕਰਨ ਵਾਲੇ, ਇਸ ਸਕੂਲ ਤੋਂ ਜੋ ਵੀ ਇੱਥੋਂ ਪੜ੍ਹ ਕੇ ਗਏ ਆ, ਅੱਛੀਆਂ ਅੱਛੀਆਂ ਪੋਸਟਾਂ ਤੇ ਵੈਲ ਸੈਟਲਡ ਨੇ, ਉਹਨਾਂ ਲਈ ਇੱਕ ਹੰਬਲ ਰਿਕੁਐਸਟ ਆ ਮੇਰੇ ਵੱਲੋਂ, ਕਿਉਂਕਿ ਜਿਹੜਾ ਆਪਾਂ ਇਹ ਸੈਂਟੈਨੀਅਲ ਸੈਲੀਬ੍ਰੇਸ਼ਨ 100 ਸਾਲਾ ਸ਼ਤਾਬਦੀ ਸਮਾਰੋਹ ਮਨਾਉਣਾ, ਉਹਦੇ ਲਈ ਜਿਹੜਾ ਖਰਚਾ ਇੱਕ ਬਹੁਤ ਵੱਡਾ ਖਰਚਾ, ਕਿਉਂਕਿ ਰੂਪਰੇਖਾ ਹਜੇ ਕਮੇਟੀ ਨੇ ਡਿਸਾਈਡ ਕਰਨੀ ਵੀ ਕੀ ਤਿਆਰ ਕਰਨੀ ਹੈ, ਇੱਕ ਬਹੁਤ ਵੱਡਾ ਖਰਚਾ ਹੈ।
ਜੀ। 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 ਜੀ।
ਤਾਂ ਉਹਦੇ ਲਈ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਿਹੜੀ ਵਿੱਤੀ ਮਦਦ ਜਿਹੜਾ ਆਪਾਂ ਫੇਸਬੁੱਕ ਤੇ ਜਿਹੜਾ ਅਕਾਊਂਟ ਨੰਬਰ ਸਪੈਸ਼ਲੀ ਖੁਲਵਾਇਆ ਇਸ 100 ਸਾਲ ਦੇ ਸੈਲੀਬ੍ਰੇਸ਼ਨ ਲਈ, ਤਾਂ ਉਹਦੇ ਵਿੱਚ ਜੇ ਤੁਸੀਂ ਪਰਸਨਲੀ ਆ ਕੇ ਸਕੂਲ ਦੇ ਵਿੱਚ ਕੋਈ ਦਾਨ ਕਰ ਸਕਦੇ ਹੋ, ਵਿੱਤੀ ਮਦਦ ਕਰ ਸਕਦੇ ਹੋ, ਜਾਂ ਤੁਸੀਂ ਆਪਣੇ ਅਕਾਊਂਟ ਦੇ ਵਿੱਚ ਸਾਰਾ ਕੁਝ ਉੱਥੇ ਮੈਂਸ਼ਨਡ ਆ, ਤਾਂ ਉੱਥੋਂ ਬੈਠੇ ਵੀ ਆਪਣੇ ਅਕਾਊਂਟ 'ਚ ਪਾ ਸਕਦੇ ਹੋ।
ਜੀ।
ਤਾਂ ਫਾਈਨੈਂਸ਼ੀਅਲੀ ਹੈਲਪ ਜ਼ਰੂਰ ਕੀਤੀ ਜਾਵੇ ਤਾਂ ਕਿ ਇਸ ਆਪਾਂ ਸ਼ਤਾਬਦੀ ਸਮਾਰੋਹ ਨੂੰ ਬਹੁਤ ਚੰਗੇ ਢੰਗ ਨਾਲ ਤੇ ਇੱਕ ਵਿਲੱਖਣ ਨਾਲ ਸਮਾਜ ਦੇ ਵਿੱਚ ਛਾਪ ਛੱਡ ਸਕੀਏ ਵੀ ਕਿ ਜਿਹੜਾ ਪੱਤੋ ਸੀਨੀਅਰ ਸੈਕੰਡਰੀ ਸਕੂਲ ਨੇ ਜਿਹੜਾ 100 ਸਾਲਾ ਇਸ ਤਰ੍ਹਾਂ ਆਇਆ, ਕਿਉਂਕਿ ਵਿੱਤੀ ਲੋੜ ਤਾਂ ਤੁਹਾਨੂੰ ਪਤਾ ਹੁੰਦੀ ਹੈ।
ਜੀ।
ਹਾਂ, ਤਾਂ ਮੈਂ ਇੱਕ ਵਾਰੀ ਫੇਰ ਕਹਾਂਗਾ ਵੀ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਆਪਣੀ ਨੇਕ ਕਮਾਈ ਚੋਂ ਕਰ ਸਕਦੇ ਆ, ਵੱਧ ਤੋਂ ਵੱਧ ਜੀ ਖੋਲ ਕੇ ਦਾਨ ਕਰੋ। Thank you.
ਧੰਨਵਾਦ। ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ Gurcharan Singh Raju NGO। So senior secondary school Patto Hira Singh ਜੋ ਕਿ 100 ਸਾਲ ਆਪਣਾ ਪੂਰੇ ਕਰ ਚੁੱਕਾ ਹੈ, ਉਹਦੇ ਪ੍ਰਤੀ ਆਪਾਂ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਗੁਰਸੇਵਕ ਸਿੰਘ ਜੀ ਪਿੰਡ ਪੱਤੋ ਹੀਰਾ ਸਿੰਘ ਵਿਖੇ ਜੋ ਤੇ ਸੇਵਾ ਦੇ ਸੇਵਾਵਾਂ ਆਪਣੀਆਂ ਨਿਭਾ ਰਹੇ, ਉਹਨਾਂ ਨਾਲ 100 ਸਾਲਾ ਜਿਹੜਾ ਸਮਾਗਮ ਮਨਾਉਣ ਜਾ ਰਹੇ ਨੇ, ਉਹਦੇ ਪ੍ਰਤੀ, ਸਕੂਲ ਦੇ ਪ੍ਰਤੀ ਤੇ ਹੋਰ ਜੋ ਵੀ ਸਕੂਲ ਦੀਆਂ ਸਮੱਸਿਆਵਾਂ ਜਾਂ ਫਿਰ ਉਪਲਬਧੀਆਂ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ ਤੁਹਾਨੂੰ। ਸੋ Fikarmand media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।